ਜੋ ਐਕਚੁਅਲ ਲੋਕਾਂ ਨੂੰ ਦਿਖਾਇਆ ਜਾ ਰਿਹਾ, ਅਖਬਾਰਾਂ ਦੇ ਸਫ਼ਿਆਂ ਤੇ ਲਿਖਿਆ ਹੁੰਦਾ ਕਿ ਇੱਕ ਬੰਗਾਲੀ ਬਾਬਾ ਹੈ, ਉਹਦੇ ਕੋਲ ਜਾਓ, ਉਹ ਤੁਹਾਡੇ ਸਾਰੇ ਦੁੱਖ ਰੋਗ ਦੂਰ ਕਰ ਦੇਗਾ, ਸੌਤਣ ਤੋਂ ਛੁਟਕਾਰਾ ਦਵਾ ਦੇਗਾ ਜਾਂ ਤੁਹਾਡੇ ਕਾਰੋਬਾਰ ਨੂੰ ਦਿਨੋਂ ਦਿਨ ਚੜ੍ਹਾ ਦੇਗਾ, ਹੈ ਨਾ, ਜਾਂ ਫਿਰ ਕੋਈ ਨਗ ਪਾ ਲਓ, ਕੋਈ ਮੁੰਦਰ ਪਾ ਲਓ।
ਬਿਲਕੁਲ ਬਿਲਕੁਲ।
ਇਹ ਚੀਜ਼ਾਂ ਇਹ ਇਹੀ ਤੇ Astrology ਹੈ ਫਿਰ ਸਾਡੇ ਮੁਤਾਬਕ ਤਾਂ ਇਹੀ Astrology ਹੈ।
ਨਹੀਂ ਭਾਜੀ, ਇਹ Astrology ਨਹੀਂ ਹੈ। Astrology ਇਹ ਬਿਲਕੁਲ ਵੀ ਨਹੀਂ ਹੈ, Astrology ਦਾ ਪਾਰਟ ਵੀ ਨਹੀਂ ਹੈ।
ਨਹੀਂ, ਫਿਰ ਜਿਹੜੀ ਆਪਾਂ ਦੇਖਦੇ ਹਾਂ ਹੁਣ ਐਪ ਐਪ ਆਉਂਦੀ ਹੈ, ਤੁਸੀਂ ਇੰਸਟਾਗ੍ਰਾਮ ਚਲਾਉਂਦੇ ਹੋ, ਹਰ ਚੌਥੀ ਪੰਜਵੀਂ ਰੀਲ ਤੋਂ ਬਾਅਦ ਐਸਟਰੋ ਵਾਲਿਆਂ ਦੀ ਇੱਕ ਐਪ ਆਏਗੀ, ਉਹ ਦੱਸਣਗੇ, ਉਪਾਅ ਦੱਸਣਗੇ, ਤੁਹਾਨੂੰ ਨਗ ਦੱਸ ਦੇਣਗੇ ਕੋਈ ਨਾ ਕੋਈ, ਹੈ ਨਾ?
ਭਾਜੀ, ਇਹ ਦੁਕਾਨਦਾਰੀ ਹੈ, ਤੁਸੀਂ ਇਸ ਦੁਕਾਨਦਾਰੀ ਨੂੰ Astrology, ਮੈਂ ਹੰਡਰਡ ਪਰਸੈਂਟ ਕੰਡੈਮ ਕਰਦਾ।
ਤੁਸੀਂ ਇਹਨੂੰ condemn ਕਰਦੇ ਹੋ? ਪਹਿਲਾਂ ਇਹ ਦੱਸ ਦਿਓ।
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ, ਮੈਂ ਇੱਕ ਛੋਟਾ ਜਿਹਾ ਰੈਫਰੈਂਸ ਤੁਹਾਨੂੰ ਦੱਸ ਦਿੰਦਾ, ਗੱਲਾਂ ਚੋਂ ਮੈਨੂੰ ਗੱਲ ਯਾਦ ਆ ਗਈ।
ਜੀ ਜੀ
ਇਹ ਨਾ ਇੱਕ ਕਿਤਾਬ ਹੈ ਛੋਟੀ ਜੀ, ਇਹ ਹਾਲਾਂਕਿ ਇਹ ਬਹੁਤ ਬੜੇ ਗ੍ਰੰਥ ਦਾ ਇੱਕ ਛੋਟਾ ਟੀਕਾ ਹੈ। ਇਹਨੂੰ ਇਹਨੂੰ ਕਹਿੰਦੇ ਆ ਉਪਚਾਰੀय ਜੋਤਿਸ਼ ਕੌਮਦੀ।
ਜੀ
ਇਹ ਅਥਰਵ ਵੇਦ, ਜਿੱਥੇ Astrology ਦਾ ਵੇਦਾਂ 'ਚ ਜ਼ਿਕਰ ਆਉਂਦਾ ਹੈ ਨਾ, ਉਹਦੇ ਉਪਚਾਰ ਵਾਲੇ ਪਾਰਟ ਦਾ ਛੋਟਾ ਟੀਕਾ ਹੈ।
ਹੂੰ ਜੀ।
ਉਪਚਾਰ ਵਾਲਾ ਪਾਰਟ ਕੀ ਹੁੰਦਾ ਹੈ? ਜਿਵੇਂ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਨਾ, ਸੌਤਨ ਤੋਂ ਛੁਟਕਾਰਾ, ਵਸ਼ੀਕਰਨ, ਕੀਤਾ ਕਰਾਇਆ, ਨਗ ਪਾ ਲਓ, ਉਪਾਅ ਕਰ ਲਓ।
ਇੱਦਾਂ ਹੀ ਅਖਬਾਰਾਂ ਦੇ ਵਿੱਚ ਦੀਵਾਰਾਂ ਦੇ ਉੱਤੇ ਪੋਸਟਰ ਲਾਏ ਹੋਏ ਆ ਇਸ ਚੀਜ਼ ਦੇ।
ਪਹਿਲੀ ਪਹਿਲੀ ਗੱਲ ਭਾਜੀ, ਪਹਿਲੀ ਜ਼ਿੰਮੇਵਾਰੀ ਉਹਨਾਂ ਅਦਾਰਿਆਂ ਦੀ ਬਣਦੀ ਹੈ ਜਿਹੜਾ ਇੱਦਾਂ ਦੇ ਪ੍ਰਚਾਰ ਕਰਦੇ ਆ, ਚਾਹੇ ਉਹ ਅਖਬਾਰ ਹੋਵੇ, ਟੀਵੀ ਸ਼ੋਅ ਹੋਵੇ ਜਾਂ ਕੋਈ ਵੀ ਹੋਰ।
ਹੂੰ
ਦੂਜੀ ਜ਼ਿੰਮੇਵਾਰੀ ਇਨਸਾਨ ਦੀ ਖੁਦ ਦੀ ਬਣਦੀ ਹੈ ਕਿ ਉਹ ਲਾਲਚ ਜਾਂ ਡਰ 'ਚ ਨਾ ਪਏ।
ਹੂੰ ਆਮ ਬੰਦੇ ਦੇ ਮਨ ਦੇ ਵਿੱਚ ਤਾਂ ਇਹੀ ਫੋਟੋ ਕਲਿੱਕ ਹੋ ਗਈ ਨਾ, ਰੋਡਾਂ ਤੋਂ ਦੇਖ ਦੇਖ ਕੇ, ਅਖਬਾਰਾਂ ਦੇ ਪੰਨਿਆਂ ਦੇ ਕੋਰਨਰ ਦੇਖ ਦੇਖ ਕੇ ਕਿ ਇਹੀ ਜੋਤਿਸ਼ ਹੈ।
ਉਹਦੇ ਲਈ ਉਹਦੇ ਲਈ ਅਸੀਂ ਆਪਣੀ ਜ਼ਿੰਮੇਵਾਰੀ ਕਰ ਰਹੇ ਹਾਂ ਇਹ ਹੋਕਾ ਦੇਣ ਦੀ ਕਿ ਇਹ ਜੋਤਿਸ਼ ਨਹੀਂ ਹੈ। ਮੈਂ ਤੁਹਾਨੂੰ ਰੈਫਰੈਂਸ ਦੇ ਰਿਹਾ, ਉਪਾਏ ਦੇ ਲਈ ਸਿਰਫ ਤਿੰਨ ਚੀਜ਼ਾਂ ਚੱਲਦੀਆਂ, ਕੋਈ ਹੋਰ ਕੰਮ ਹੁੰਦਾ ਹੀ ਨਹੀਂ: ਸੇਵਾ, ਸਿਮਰਨ ਤੇ ਦਾਨ।
ਹਾਂ, ਇਹ ਤਾਂ ਸਿੱਖਾਂ ਦਾ ਵੈਸੇ ਹੀ ਸਿਧਾਂਤ ਹੈਗੇ ਆ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਮੈਂ ਇਹੀ ਕਹਿ ਰਿਹਾ ਜੀ, ਇਸ ਸਿਧਾਂਤ ਤੋਂ ਬਾਹਰ ਕੁਝ ਹੈ ਹੀ ਨਹੀਂ। ਐਗਜ਼ੈਕਟਲੀ ਵੇਦ ਵੀ ਇਹੀ ਕਹਿ ਰਹੇ ਹੈ, ਵੇਦ ਵੀ ਇਹੀ ਕਹਿ ਰਹੇ ਹੈ, ਇਸ ਤੋਂ ਬਾਹਰਲਾ ਕੋਈ ਉਪਾਅ ਨਹੀਂ ਹੈ। ਇਸ ਤੋਂ ਬਾਅਦ ਜੇ ਤੁਸੀਂ ਨਗ ਪਵਾ ਰਹੇ ਹੋ, ਉਹ ਵੱਖਰੀ ਦੁਕਾਨਦਾਰੀ ਹੈ। ਸਹੀ ਗਲਤ ਦੇ ਉੱਤੇ ਫੇਰ ਜਾਵਾਂਗੇ। ਜਿਹੜਾ ਕੰਮ ਫ੍ਰੀ 'ਚ ਹੋ ਸਕਦਾ ਹੈ, ਉਹਦੇ ਲਈ ਜੇ ਅਸੀਂ ਪੈਸੇ ਲਵਾ ਰਹੇ ਹਾਂ ਨਾ, ਕਿ ਮੈਂ ਤੁਹਾਨੂੰ ਕਹਿ ਰਿਹਾ ਕਿ ਬਾਈ ਜੀ ਤੁਸੀਂ ਗੁਰਬਾਣੀ ਇਹ ਪੜ੍ਹ ਲਿਆ ਕਰੋ, ਸਵੇਰੇ ਉੱਠ ਕੇ ਸੇਵਾ ਕਰਿਆ ਕਰੋ। ਮੰਨ ਲਓ ਤੁਹਾਡੀ ਕੁੰਡਲੀ ਦਾ ਜਿਹੜਾ ਅੱਠਵਾਂ ਘਰ ਹੈ, ਉੱਥੇ ਚੰਦਰਮਾ ਡੈਬਿਲਿਟੇਟਡ ਹੈ, ਤਾਂ ਤੁਹਾਨੂੰ ਸੇਵਾ ਕਰਨੀ ਚਾਹੀਦੀ ਹੈ ਭਾਂਡਿਆਂ ਦੀ। ਤੁਸੀਂ ਇੱਕ ਚੀਜ਼ ਦੇਖੀ ਹੋਣੀ, ਮੈਂ ਨਾ ਆਪਾਂ ਪ੍ਰੈਕਟੀਕਲ ਗੱਲ ਤੇ ਆਉਂਦੇ ਹਾਂ, ਪ੍ਰੈਕਟੀਕਲ ਗੱਲ ਤੇ ਆਉਂਦੇ ਹਾਂ। ਤੁਸੀਂ ਇੱਕ ਚੀਜ਼ ਦੇਖੀ ਹੈ ਕਿ ਗੁਰੂ ਘਰ ਬਹੁਤ ਲੋਕ ਰੂਟੀਨ ਹੈ, ਰੋਜ਼ ਜਾਂਦੇ ਆ।
ਜੀ।
ਬਹੁਤ ਸਾਰੇ ਲੋਕ ਇਦਾਂ ਦੇ ਆ, ਤੁਸੀਂ ਅੱਜ ਤੱਕ ਦਰਬਾਰ ਸਾਹਿਬ ਦੇ ਅੰਦਰ ਬੈਠ ਕੇ ਕੀਰਤਨ ਕਰਦੇ ਨਹੀਂ ਦੇਖੇ, ਸੁਣਦੇ ਵੀ ਨਹੀਂ ਦੇਖੇ, ਉਹ ਸੇਵਾ ਹੀ ਕਰੀ ਜਾਣਗੇ। ਕਿਸੇ ਨੇ ਪੋਚਾ ਚੱਕਿਆ ਹੋਇਆ ਹੈ, ਕੋਈ ਜੋੜੇ ਘਰ 'ਚ ਹੀ ਬੈਠਾ ਹੈ, ਅਲੱਗ-ਅਲੱਗ ਤਰ੍ਹਾਂ ਦੀ ਸੇਵਾ।
ਹੂੰ ਹੂੰ ਹੂੰ
ਤੇ ਕੋਈ ਬੰਦੇ ਉਹ ਨੇ ਜਿਹੜੇ ਅੰਦਰ ਪਹੁੰਚੇ ਤੇ ਬਾਹਰ ਨਿਕਲੇ, ਉਹਨਾਂ ਨੇ ਨਾ ਗਰਦਨ ਚੱਕੀ, ਨਾ ਇੱਧਰ ਦੇਖਿਆ, ਨਾ ਉੱਧਰ ਦੇਖਿਆ।
ਹੂੰ
ਇਹ ਇਹ ਡਿਫਰੈਂਸ ਕਿਉਂ ਹੈ?
ਇਹੀ ਡਿਫਰੈਂਸ ਤੁਹਾਨੂੰ ਸਮਝਾਉਣ ਲਈ Astrology ਹੈ। ਕਿਸੇ ਨੂੰ ਪਤਾ ਹੀ ਨਹੀਂ ਚੱਲ ਰਿਹਾ ਕਿ ਮੈਂ ਕਿਉਂ ਕਰ ਰਿਹਾ ਤੇ ਕਿਵੇਂ ਕਰ ਰਿਹਾ। ਇਹੀ ਡਿਫਰੈਂਸ ਸਮਝਾਉਂਦੀ ਹੈ Astrology ਕਿ ਤੁਸੀਂ ਹਰ ਬੰਦਾ ਗੁਰਬਾਣੀ ਓਨੀ ਨਹੀਂ ਜਪ ਸਕਦਾ, ਹਰ ਬੰਦਾ ਰਿਸਰਚ ਨਹੀਂ ਕਰ ਸਕਦਾ। ਮੈਂ ਤੁਹਾਨੂੰ ਕਹਿ ਰਿਹਾ ਕਿ ਬਈ ਇੱਕ ਇਨਸਾਨ ਨੂੰ ਸੇਵਾ ਹੀ ਕਰਨੀ ਚਾਹੀਦੀ ਹੈ, ਤਾਂ ਉਹ ਜੇ ਭਟਕਾਵ ਹੋਏਗਾ ਤਾਂ ਉਹ ਸੇਵਾ ਕਰ ਲੇਗਾ। ਉਹ ਘੱਟੋ ਘੱਟ ਜੋਤਿਸ਼ ਦੀ ਪਹਿਲੀ ਪਹਿਲੇ ਦੋ ਅੱਖਰ ਜੋਤੀ ਹੈ ਭਾਜੀ।
ਹੂੰ
ਉਹ ਉਹ ਲਾਈਟ ਹੈ ਜਿਹੜੀ ਤੁਹਾਨੂੰ ਅੰਦਰ ਦੇਖਣ ਦੀ ਸਮਰੱਥਾ ਦਿੰਦੀ ਹੈ।
ਜੋਤਿਸ਼ ਦਾ ਮਤਲਬ ਲਾਈਟ ਤੋਂ ਹੈ, ਗਿਆਨ ਤੋਂ ਹੈ, ਨੌਲੇਜ ਤੋਂ ਹੈ।
ਗਿਆਨ ਤੋਂ ਹੈ, ਐਗਜ਼ੈਕਟਲੀ ਗਿਆਨ ਤੋਂ ਹੈ। ਜੇ ਅਸੀਂ ਵਿਚਾਰਿਆ ਨਹੀਂ, ਫਿਰ ਅਸੀਂ ਕੀਤਾ ਹੀ ਕੀ ਹੈ?
ਹੂੰ।